ਸਾਡੇ ਭਰਾ ਵੜਿੰਗ ਸਾਹਿਬ ਨੇ Gidderbaha ਦੇ ਲੋਕਾਂ ਤੋਂ ਇਹ ਕਹਿ ਕੇ ਅਪੀਲ ਕਰਕੇ ਮੰਗਿਆ ਸੀ, ਮੇਰੀ ਰੋਟੀ ਨਾ ਬੰਦ ਕਰਾ ਦਿਓ, ਮੇਰੀ ਘਰ ਵਾਲੀ ਤਾਂ ਸਵੇਰੇ ਛੇ ਵਜੇ ਨਿਕਲ ਜਾਂਦੀ ਆ, ਰਾਤ ਨੂੰ ਨੌ ਵਜੇ ਆਉਂਦੀ ਆ। ਪਰ ਉਹ ਚਾਹੁੰਦੇ ਸੀ ਮੇਰੀ ਰੋਟੀ, ਕਿਉਂਕਿ ਰੋਟੀ ਸਭ ਨੂੰ ਪਿਆਰੀ ਹੁੰਦੀ ਹੈ, ਵੀ ਮੇਰੀ ਰੋਟੀ ਟੋਕਾ ਜਿਹੜਾ ਉਹ ਕਿਸੇ ਲਾਂਗਰੀ ਨੂੰ ਨਾ, ਕਿਸੇ ਮੈਨੂੰ ਆਪਣੇ ਨੌਕਰ ਨੂੰ ਨਾ ਬਣਾਉਣੀ ਪਵੇ, ਇਸ ਦਾ ਮੇਰਾ ਖਿਆਲ ਰੱਖਿਓ। ਪਰ ਸਭ ਤੋਂ ਮੈਂ ਖੁਸ਼ੀ ਦੀ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਤੇ Gidderbaha ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜੋ ਸਾਡੇ ਭਰਾ ਵੜਿੰਗ ਸਾਹਿਬ ਨੇ Gidderbaha ਦੇ ਲੋਕਾਂ ਤੋਂ ਇਹ ਕਹਿ ਕੇ ਅਪੀਲ ਕਰਕੇ ਮੰਗਿਆ ਸੀ ਵੀ ਮੈਨੂੰ ਭਾਈ ਲਾਂਗਰੀ ਨਾ ਰੱਖਣਾ ਪੈ ਜੇ, ਮੇਰੀ ਰੋਟੀ ਨਾ ਬੰਦ ਕਰਾ ਦਿਓ, ਮੇਰੀ ਘਰ ਵਾਲੀ ਤਾਂ ਸਵੇਰੇ ਛੇ ਵਜੇ ਨਿਕਲ ਜਾਂਦੀ ਆ, ਰਾਤ ਨੂੰ ਨੌ ਵਜੇ ਆਉਂਦੀ ਆ। ਤੇ ਮੈਂ ਧੰਨਵਾਦ ਕਰਦਾ Gidderbaha ਦੇ ਸਾਰੇ ਹੀ ਲੋਕਾਂ ਨੂੰ ਵੀ ਤੁਸੀਂ Raja Warring ਸਾਹਿਬ ਦੀ ਇਹ ਗੱਲ ਮੰਨੀ ਤੇ ਉਹਨਾਂ ਦੀ ਰੋਟੀ ਪਾਣੀ, ਉਹਨਾਂ ਦੀ ਸੇਵਾ ਕੋਈ ਲਾਂਗਰੀ ਨਾ ਕਰ ਸਕੇ, ਉਹਨਾਂ ਦੀ ਧਰਮ ਪਤਨੀ ਕਰ ਸਕੇ, ਉਹ ਗੱਲ ਤੁਸੀਂ ਬਚਾਇਆ ਉਸ ਗੱਲ ਤੋਂ। ਤੇ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਤੁਸੀਂ ਇਹ ਗੱਲ ਵੜਿੰਗ ਸਾਹਿਬ ਦੀ ਸੁਣੀ ਤੇ ਉਹਨਾਂ ਦੀ ਧਰਮ ਪਤਨੀ ਜੋ ਉਹ ਚਾਹੁੰਦੇ ਸੀ ਕੰਮ ਵੀ ਕਰਨ, ਪਰ ਉਹ ਚਾਹੁੰਦੇ ਸੀ ਮੇਰੀ ਰੋਟੀ, ਕਿਉਂਕਿ ਰੋਟੀ ਸਭ ਨੂੰ ਪਿਆਰੀ ਹੁੰਦੀ ਹੈ, ਵੀ ਮੇਰੀ ਰੋਟੀ ਟੋਕਾ ਜਿਹੜਾ ਉਹ ਕਿਸੇ ਲਾਂਗਰੀ ਨੂੰ ਨਾ, ਕਿਸੇ ਮੈਨੂੰ ਆਪਣੇ ਨੌਕਰ ਨੂੰ ਨਾ ਬਣਾਉਣੀ ਪਵੇ, ਇਸ ਦਾ ਮੇਰਾ ਖਿਆਲ ਰੱਖਿਓ। ਉਹ Gidderbaha ਵਾਲਿਆਂ ਦਾ ਇਸ ਕਰਕੇ ਮੈਂ ਕੱਲ ਭੁੱਲ ਗਿਆ ਸੀ ਧੰਨਵਾਦ ਕਰਨਾ। ਬਹੁਤ ਬਹੁਤ ਗਿੱਦੜ ਵਾਲਿਆਂ ਦਾ ਧੰਨਵਾਦ ਵੀ Raja Warring ਸਾਹਿਬ ਦਾ ਘਰ 'ਚ ਰੋਟੀ ਪਾਣੀ ਚੱਲਦਾ ਤੁਸੀਂ ਰੱਖਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਉਹ ਦੇਖੋ, ਉਹ ਤਾਂ ਬਹਾਨੇ ਨੇ, ਹੁਣ ਬਹਾਨੇ ਕੁਛ ਬਣਾਈ ਜਾਣ। ਇੱਕ ਬਾਜਵਾ ਸਾਹਿਬ ਵੀ ਕਹਿ ਰਹੇ ਆ, ਇਹ ਇਹਦਾ ਮਤਲਬ ਅਕਾਲੀ ਦਲ ਦੀ ਗੱਲ ਕਰ ਰਹੇ ਆ, ਇਹਦਾ ਮਤਲਬ ਇਹ ਦੂਜੀਆਂ ਪਾਰਟੀਆਂ ਦੇ ਸਿਰ ਤੇ ਵੋਟ ਕਟੂਏ ਜਾਂ ਜਿਹੜੇ ਵੋਟ ਕੱਟ ਦੇਣਗੇ ਉਸ ਚੀਜ਼ਾਂ ਤੇ ਖੇਡਦੇ ਆ ਕਾਂਗਰਸ ਪਾਰਟੀ ਵਾਲੇ। ਇਹੀ ਕਹਿ ਰਹੇ ਆ ਵੀ ਜੇ ਅਕਾਲੀ ਦਲ ਖੜਾ ਹੁੰਦਾ ਹੀ ਜਿੱਤ ਜਾਂਦੇ। ਇਹਦਾ ਮਤਲਬ ਜੇ ਨਕਲ ਵੱਜ ਜਾਂਦੀ, ਜੇ ਨਕਲ ਵੱਜ ਜਾਂਦੀ ਤਾਂ ਕਾਂਗਰਸ ਪਾਸ ਹੋ ਜਾਂਦੀ, ਜੇ ਨਕਲ ਨਹੀਂ ਵੱਜੀ ਪੇਪਰ ਦੇ ਵਿੱਚ ਤਾਂ ਇਹ ਫੇਲ ਹੋ ਗਏ। ਇਹਦਾ ਮਤਲਬ ਇਹਨਾਂ ਦਾ ਆਪਣਾ ਕੁਝ ਨਹੀਂ। ਇਹ ਦੋਨੋਂ ਐਲਓਪੀ ਨੇ ਇਹ ਗੱਲ ਮੰਨ ਲਈ ਜਿਹੜੇ ਪ੍ਰਤਾਪ ਬਾਜਵਾ ਜੀ ਨੇ, ਤੇ ਇਹਦੀ ਗੱਲ ਜਿਹੜੀ ਆ ਇਹ Raja Warring ਸਾਹਿਬ ਨੇ ਮੰਨ ਲਈ ਵੀ ਅਕਾਲੀ ਦਲ ਨਹੀਂ ਖੜਾ ਤਾਂ ਅਸੀਂ ਹਾਰ ਗਏ। ਇਹਦਾ ਮਤਲਬ ਇਹ ਆ ਵੀ ਇਹ ਦੂਜਿਆਂ ਤੇ ਦੂਜਿਆਂ ਦੇ ਸਿਰ ਤੇ ਖੇਡਣ ਵਾਲੇ ਨੇ, ਆਪ ਇਹਨਾਂ ਦੇ ਪੱਲੇ ਨਹੀਂ, ਇਹ ਸਿਰਫ ਨਕਲ ਮਾਰ ਕੇ ਪਾਸ ਹੋਣ ਵਾਲੇ ਆ। ਇਸ ਵਾਰ ਨਕਲ ਨਹੀਂ ਵੱਜੀ ਤੇ ਇਸ ਕਰਕੇ ਫੇਲ ਹੋ ਗਏ। ਤੇ ਇਹ ਗੱਲ ਆਪ ਕੱਲ Press Conference ਕਰਕੇ ਦੋਨਾਂ ਨੇ ਮੰਨੀ ਆ ਬਈ ਅਕਾਲੀ ਦਲ ਦਾ ਤੁਹਾਡੇ ਨਾਲ ਕੀ ਲੈਣਾ ਦੇਣਾ ਬਈ। ਅਕਾਲੀ ਦਲ ਦੀ ਵੋਟ ਜੇ ਜੇ ਉਹ ਲੜਦੇ ਤੇ ਉਹ ਵੋਟ ਇਹ ਕਿ ਇਹ ਇਹ ਕਿਹਨੇ ਫੈਸਲਾ ਕੀਤਾ ਵੀ ਅਕਾਲੀ ਦਲ ਦੀ ਵੋਟ ਆ ਜਿਹੜੀ ਉਹ ਆਮ ਆਦਮੀ ਨੂੰ ਜਾਂ ਬੀਜੇਪੀ ਨੂੰ ਜਾਣੀ ਸੀ ਜਾਂ ਕਿਸੇ ਹੋਰ ਨੂੰ ਜਾਣੀ ਸੀ? ਜੇ ਅਕਾਲੀ ਦਲ ਖੜਦਾ ਤੁਹਾਨੂੰ ਕਿਉਂ ਨਹੀਂ ਜਾ ਸਕਦੀ ਸੀ ਉਹ ਵੋਟ ਬਈ? ਕਿਉਂਕਿ ਆਪਾਂ ਨਲਾਇਕ ਆ, ਆਪਾਂ ਕੋਈ ਆਪਾਂ ਹਮੇਸ਼ਾ ਦੂਜੇ ਨੂੰ, ਇਹ ਇਹ ਕਾਂਗਰਸ ਤਾਂ ਰਹੀ ਆ, ਵੰਡੋ, ਪਾੜੋ ਤੇ ਰਾਜ ਕਰੋ, ਉਹ ਕੰਮ ਵਿੱਚ ਫੇਲ ਹੋ ਗਏ। ਇਸ ਕਰਕੇ ਦੋਨੋਂ ਪ੍ਰਧਾਨ ਸਾਹਿਬ ਵੀ ਮੰਨੇ, ਐਲਓਪੀ ਮੰਨੇ ਵੀ ਨਕਲ ਨਹੀਂ ਵੱਜੀ, ਅਕਾਲੀ ਦਲ ਨਹੀਂ ਖੜਾ ਹੋ ਗਿਆ, ਅਸੀਂ ਹਾਰ ਗਏ। ਇਸ ਗੱਲ ਦੀ ਤੁਸੀਂ ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਇਹ ਨਾ ਆਪਣੇ ਕੰਮਾਂ ਤੇ ਜਿੱਤੇ, ਇਹਦਾ ਮਤਲਬ ਨਾ ਇਹ ਵੋਟ ਮੰਗਦੇ ਆ, ਨਾ ਇਹ ਆਪਣੇ ਕੈਂਡੀਡੇਟਾਂ ਦੇ ਚਿਹਰਿਆਂ ਤੇ ਵੋਟ ਮੰਗਦੇ ਆ। ਤੇ ਦੂਜੀ ਤੀਜੀ ਗੱਲ, ਇਹ ਸਿਰਫ ਆਪਣੇ ਪਰਿਵਾਰ ਦੇ ਆ, ਤੇ ਜਿਹੜਾ ਬੰਦਾ ਪਰਿਵਾਰ ਦਾ ਹੋਊਗਾ, ਆਪਣੇ ਘਰ ਤੋਂ ਬਾਹਰ ਸੋਚੂ ਨਹੀਂ, ਉਹ ਵੋਟਰ ਵੀ ਕਿਉਂ ਸੋਚੂ? ਵੀ ਵੋਟਰ ਨੇ ਵੀ ਐਨ ਬੰਦ ਕਰਕੇ, ਪੈਕ ਕਰਕੇ ਜਿਹੜੇ ਆ ਇਹਨਾਂ ਦੀ ਛੁੱਟੀ ਕਰਤੀ।
ਤੁਹਾਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਸਾਡੇ ਵਾਲਾ ਹਾਰ ਗਿਆ, ਉਹਦੀ ਜ਼ਮਾਨਤ ਜ਼ਬਤ ਹੋ ਗਈ। ਤੁਹਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹਨੇ ਮੈਨੂੰ ਹਰਾਇਆ ਸੀ ਅੱਜ ਉਹਦੀ ਵਹੁਟੀ ਹਾਰ ਗਈ। ਆਪਾਂ ਦੇਖੋ ਬਦਲਾ ਲੈਣ ਗਏ ਸੀ, ਆਪਾਂ ਮੰਜੀ ਠੋਕਤੀ, ਖਿੱਚ ਕੇ ਰੱਖਤਾ, ਉਹ ਭੁੰਜੇ ਲਾਤਾ, ਇਹ ਉਹ। ਸਾਡੇ ਪੰਜਾਬੀਆਂ ਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ ਤੇ ਰਾਜਨੀਤਿਕ ਲੋਕ ਉਹ ਗੱਲਾਂ ਕਰਦੇ ਆ ਜਿਹੜੀਆਂ ਆਮ ਲੋਕਾਂ ਨੂੰ ਚੰਗੀਆਂ ਲੱਗਦੀਆਂ, ਕਿਉਂਕਿ ਰਾਜਨੀਤਿਕ ਲੋਕ ਵੀ ਤਾਂ ਕਲਾਕਾਰ ਨੇ।